ਹਾਂਜੀ।
ਅੱਧੀ ਲਾਈਟ ਆ ਰਹੀ, ਅੱਧੀ ਨਹੀਂ ਆ ਰਹੀ ਬਿਲਕੁਲ ਵੀ।
ਇੱਥੇ ਮੈਂ ਹੱਥ ਰੱਖ ਰਿਹਾ। ਓਏ ਹੋਏ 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 ਹੋਏ, ਆ ਕੀ ਹੈ ਵੀਰ ਜੀ?
ਪੂਰਾ ਖਰਾਬ ਹੋ ਰੱਖਿਆ ਤਾਂ ਏਅਰ ਫਿਲਟਰ।
ਇਹ ਅਸੀਂ ਧੱਕੇ ਨਾਲ ਫਿਲਟਰ ਪਾ ਰਹੇ ਹਾਂ।
ਹਾਂਜੀ।
ਤੁਸੀਂ ਸਰ, ਸਤਿ ਸ਼੍ਰੀ ਅਕਾਲ ਭਾਜੀ, ਕੀ ਹਾਲ ਚਾਲ ਹੈ? ਇੱਕ ਆਵਾਜ਼ ਡਿਫਰੈਂਟ ਜਿਹੀ ਸੁਣ ਰਹੇ ਹੋ, ਕਿਤੇ ਵੱਧਦੀ ਤੇ ਕਿਤੇ ਘਟਦੀ। ਨਹੀਂ, ਆਵਾਜ਼ ਡਿਫਰੈਂਟ ਆ ਰਹੀ ਹੈ।
ਹਾਂਜੀ ਸਰ, ਆ ਰਹੀ ਹੈ।
ਹਾਂਜੀ ਦੋਸਤੋ, P0683 ਗਲੋ ਪਲੱਗਾਂ ਦਾ, P1644 ਇਮੋਬਲਾਈਜ਼ਰ, ਫਿਰ ਅਗਲਾ ਕੋਡ ਇਮੋਬਲਾਈਜ਼ਰ, ਫਿਰ ਇੰਜਨ ਕੂਲੈਂਟ ਦਾ ਆ ਗਿਆ P0217, P254F। Something wrong, ਕੁਛ ਨਾ ਕੁਛ ਹੈ। ਫੈਨ ਨਹੀਂ ਚੱਲਦੇ, ਸਪੀਡਾਂ ਸਲੋ ਹੈ, ਕੋਡ ਆਏ ਹੋਏ ਹੈ। ਵੀਰ ਜੀ ਸਤਿ ਸ਼੍ਰੀ ਅਕਾਲ, ਕੀ ਹਾਲ ਹੈ ਭਾਜੀ?
ਵਧੀਆ ਭਾਜੀ।
ਸਰ ਕਿੱਥੋਂ ਆਏ ਹੋ ਤੁਸੀਂ?
ਸਰ ਮੈਂ ਅਬੋਹਰ ਤੋਂ ਆਇਆ।
ਉੱਚੀ ਬੋਲਿਓ ਭਾਜੀ।
ਅਬੋਹਰ ਤੋਂ ਆਇਆ।
ਸਰ ਕੀ ਕੀ ਮਹਿਸੂਸ ਕਰ ਰਹੇ ਹੋ?
ਉਹ ਮਤਲਬ ਕਿ ਗੱਡੀ ਕੁਝ ਪਿਕਅਪ ਵਗੈਰਾ ਨਹੀਂ ਆ ਤੇ ਇੱਕ ਆਪਾਂ ਨੂੰ ਮਤਲਬ ਕਿ ਦੇ ਨਹੀਂ ਰਹੀ, ਮਤਲਬ ਕਿ ਕਲੱਚ ਪਲੇਟ ਕੁਝ ਵੀ ਆ।
ਤੁਸੀਂ ਬ੍ਰਦਰ ਇੱਕ ਚੀਜ਼ ਦੱਸੋ ਵੀ ਤੁਹਾਡੀ ਗੱਡੀ ਇਹ ਸਮਝ ਲਓ ਵੀ 81,000 ਸਮਥਿੰਗ ਚੱਲੀ ਹੈ ਨਾ?
ਹਾਂਜੀ ਸਰ।
81 ਹੀ ਚੱਲੀ ਆ।
ਹਾਂਜੀ ਸਰ।
ਤੁਸੀਂ ਸ਼ੌਕਰਾਂ ਦਾ ਤੇ ਸਸਪੈਂਸ਼ਨ ਦਾ ਕੰਮ ਕਰਾ ਲਿਆ?
ਹਾਂਜੀ ਸਰ।
ਆਵਾਜ਼ ਆ ਰਹੀ ਹੈ?
ਹਾਂਜੀ ਸਰ।
ਜਦੋਂ ਕਟਾਈ ਕਰਦੇ ਆ ਫਿਰ ਵੀ ਆਵਾਜ਼ ਆਉਂਦੀ ਹੈ?
ਸਰ।
ਆਪਾਂ ਗੱਡੀ ਨੂੰ ਟੈਸਟ ਡਰਾਈਵ ਲੈਂਦੇ ਆ। ਬੇਟਾ ਕੋਡ ਕਲੀਅਰ ਕਰਿਓ। ਦੋਸਤੋ, ਜਿਵੇਂ ਅਸੀਂ ਥੱਕ ਗਏ ਨਾ ਕੰਮ ਕਰਦੇ ਤੇ ਕੰਮ ਸਮਝਾਉਂਦੇ, ਐਵੇਂ ਗੱਡੀ ਰੋਡ ਤੇ ਜਦੋਂ ਚੱਲਦੀ ਰਹਿੰਦੀ ਹੈ, ਪੈਸੇਂਜਰ ਵਾਲੀ ਜਾਂ ਕੋਈ ਵੀ ਗੱਡੀ ਰੋਡ ਤੇ ਕੰਮ ਟਾਈਮ ਸਿਰ ਨਾ ਹੋਵੇ ਜਾਂ ਇਸ਼ੂ ਹੋਣ, ਤਾਂ ਗੱਡੀ ਵੀ ਫਿਰ ਮਿੱਤਰੋ ਥੱਕ ਜਾਂਦੀ ਹੈ। ਭਾਜੀ ਥੱਕੀ ਵੀ ਹੈ ਨਾ?
ਹਾਂਜੀ ਸਰ, ਬਿਲਕੁਲ ਥੱਕੀ ਹੋਈ ਹੈ।
ਆਪਾਂ ਜਦੋਂ ਗੱਡੀ ਨੂੰ ਭਜਾਉਣੇ ਆ, ਓਵਰ ਰੇਸ ਹੋ ਜਾਂਦੀ ਹੈ।
ਹਾਂਜੀ ਸਰ।
ਠੀਕ ਹੈ, ਮੈਂ ਗੇਅਰ ਸ਼ਿਫਟ ਕਰਦਾ। ਆ ਲਓ ਜੀ। ਚਲੋ ਬਾਕੀ ਟਾਕ ਕਰਦੇ ਆ ਜੀ ਵਰਕਸ਼ਾਪ 'ਚ ਜਾ ਕੇ। ਸਭ ਤੋਂ ਪਹਿਲਾਂ ਤਾਂ ਦੋਸਤੋ ਹਰੇਕ ਚੀਜ਼ ਦੀ ਡਾਇਗਨੋਸ ਕੀਤਾ ਜਾਂਦਾ ਹੈ। ਐਕਚੁਅਲੀ ਦੇ ਵਿੱਚ ਉਹ ਲਾਈਟ ਇੱਕ ਬਲਿੰਕ ਕਰ ਰਹੀ ਹੈ ਇੰਜਨ ਆਫ ਵਾਲਾ। ਲਾਈਟ ਕਿਹੜੀ ਆ ਰਹੀ ਹੈ ਜੀ? ਲਾਈਟ ਆ ਰਹੀ ਹੈ, ਸੁੱਚ ਵਰਕ ਨਹੀਂ ਕਰ ਰਹੀ। P0, ਬੇਟਾ ਕਿੰਨਾ ਲਿਖਿਆ ਹੈ?
54, 254।
P0254, ਠੀਕ ਹੈ ਜੀ। ਇੰਜਨ ਹੋਲਡ ਸਵਿਚ, ਕਲੱਚ ਨੱਪਿਓ ਬੇਟਾ, ਚੱਲਿਓ ਬੇਟਾ, ਛੱਡਿਓ ਫਿਰ, ਕਿਉਂਕਿ ਹਰੇਕ ਚੀਜ਼ ਨੂੰ ਡਾਇਗਨੋਸ ਕਰਨਾ ਬਹੁਤ ਜ਼ਰੂਰੀ ਹੈ, ਕਿਉਂਕਿ ਬਹੁਤ ਸਾਰੀਆਂ ਚੀਜ਼ਾਂ ਅਜਿਹੀਆਂ ਹੁੰਦੀਆਂ ਜਿਹੜੀਆਂ ਕਸਟਮਰ ਨੂੰ ਪਤਾ ਨਹੀਂ ਹੁੰਦੀਆਂ ਤੇ ਉਹਦੇ ਧਿਆਨ 'ਚ ਲਿਆਉਣੀਆਂ ਜ਼ਰੂਰੀ ਹੈ, ਉਹਦੀ ਲਾਇਬਿਲਟੀ ਮਕੈਨਿਕ ਤੇ ਨਾ ਆਵੇ। ਹੁਣ ਮੈਂ ਜਿਹੜੀਆਂ ਚੀਜ਼ਾਂ, ਸੋ ਦੋਸਤੋ ਬਹੁਤ ਸਾਰੀਆਂ ਐਸੀਆਂ ਚੀਜ਼ਾਂ ਹੁੰਦੀਆਂ ਜਿਹੜੀਆਂ ਪ੍ਰੋਪਰ ਡਾਇਗਨੋਸ ਕੀਤੀਆਂ ਜਾਂਦੀਆਂ।
ਸਾਡੀ ਮਾਰਕੀਟ ਦੇ ਵਿੱਚ ਡਾਇਗਨੋਸ ਦਾ ਕੋਈ ਮੁੱਲ ਨਹੀਂ, ਕਿਉਂਕਿ ਗੱਡੀ ਕਸਟਮਰ ਨੂੰ ਕੰਮ, ਕਸਟਮਰ ਨੇ ਕੰਮ ਦੱਸਿਆ, ਮਕੈਨਿਕ ਨੇ ਕੰਮ ਕਰਤਾ, ਚੱਲ ਮੇਰੇ ਭਾਈ, ਕੰਮ ਉੱਥੇ ਦਾ ਉੱਥੇ। ਸ਼ੌਕਰਾਂ ਦਾ ਤੇ ਸਸਪੈਂਸ਼ਨ ਦਾ ਕੰਮ ਹੋ ਚੁੱਕਾ ਹੈਗਾ। ਆਪਾਂ ਹੁਣ ਜਿਹੜੀ ਚੀਜ਼ ਤੁਹਾਨੂੰ ਦਿਖਾਉਣੀ ਹੈ, ਗੋਰੇ ਟਾਇਰ ਘੁਮਾਇਓ ਬੇਟਾ। ਗੱਡੀ ਬੰਦ ਕਰਕੇ ਕਰਿਓ। ਇੱਕ ਵਾਰੀ ਗੱਡੀ ਸਟਾਰਟ ਕਰਿਓ ਬੇਟਾ। ਸਤਿ ਸ਼੍ਰੀ ਅਕਾਲ ਭਾਜੀ, ਕੀ ਹਾਲ ਚਾਲ ਹੈ? ਇੱਕ ਆਵਾਜ਼ ਡਿਫਰੈਂਟ ਜਿਹੀ ਸੁਣ ਰਹੇ ਹੋ, ਕਿਤੇ ਵੱਧਦੀ ਤੇ ਕਿਤੇ ਘਟਦੀ।
ਹਾਂਜੀ
ਨਹੀਂ, ਆਵਾਜ਼ ਡਿਫਰੈਂਟ ਆ ਰਹੀ ਹੈ।
ਹਾਂਜੀ ਸਰ, ਆ ਰਹੀ ਹੈ।
ਐਟਲ ਬੈਰਿੰਗ ਹੈ, ਵਾਟਰ ਬਾਡੀ ਹੈ, ਟਾਈਮਿੰਗ ਚੇਨ ਹੈ।
ਹਾਂਜੀ ਸਰ। ਹਾਂਜੀ ਸਰ। ਹਾਂਜੀ ਸਰ।
ਇਹ ਗੱਡੀ ਥੋੜ੍ਹੀ ਥੋੜ੍ਹੀ ਵੇਰੀਏਸ਼ਨ ਕਰ ਰਹੀ ਹੈ।
ਹਾਂਜੀ, ਬਹੁਤ ਸਾਰੇ ਇੰਜਨ ਹਿੱਲ ਰਿਹਾ ਪੂਰਾ ਇੱਕ ਤਰ੍ਹਾਂ ਦਾ ਨਾਲੇ।
ਇੰਜੈਕਟਰਾਂ ਦੀ ਪ੍ਰੋਬਲਮ ਹੈ, ਇਹ ਕਸਟਮਰ ਨਹੀਂ ਕਰਵਾਉਂਦਾ, ਅਸੀਂ ਵੀ ਨਹੀਂ ਕਰਦੇ, ਚੱਲਣ ਯੋਗ ਹੁੰਦਾ, ਉਹਦਾ ਕੋਈ ਇਸ਼ੂ ਨਹੀਂ ਹੁੰਦਾ।
ਹਾਂਜੀ ਸਰ। Okay sir.
ਗੱਡੀ ਹੀਟ ਹੋਈ ਹੋਈ, ਅੰਦਰਲੇ ਵਾਲਾਂ 'ਚ ਪ੍ਰੋਬਲਮ ਹੋਈ, ਗੱਡੀ ਤੁਸੀਂ ਕਹਿੰਦੇ ਨਹੀਂ ਗਰਮ ਹੋਈ, ਪਰ ਅੰਦਰ ਕੋਡ ਆਇਆ ਹੋਇਆ ਸੀ, ਵੇਖਿਆ ਨਾ ਤੁਸੀਂ?
Okay sir. ਹਾਂਜੀ। ਹਾਂਜੀ ਸਰ, ਮੈਂ ਦੇਖਿਆ ਹੋਇਆ, ਆ ਰਿਹਾ ਸੀ ਹੀਟ ਹੋ ਰਹੀ ਸੀ।
ਇੱਕ ਕਲੱਚ ਸੁੱਚ ਹੋਲਡ ਇੰਜਨ ਵਾਲਾ ਲਾਈਟ ਆ ਰਹੀ ਹੈ।
ਹਾਂਜੀ। ਹਾਂਜੀ ਸਰ।
ਤੁਸੀਂ ਪਹਿਲਾਂ ਹੀ ਕਹਿੰਦੇ ਸੀ ਭਾਜੀ ਵੀ ਇਹ ਗੱਡੀ ਬੰਦ ਹੁੰਦੀ ਸੀ, ਹਜੇ ਆਪਾਂ ਗੱਡੀ ਦਾ ਕੰਮ ਤਾਂ ਨਹੀਂ ਨਾ ਸਟਾਰਟ ਕੀਤਾ।
ਹਾਂ, ਹੋ ਰਹੀ ਹੈ। ਨਹੀਂ ਨਹੀਂ ਸਰ।
ਇਹ ਕਿਰਪਾ ਗੁਰੂ ਰਾਮਦਾਸ ਮਹਾਰਾਜ ਦੀ ਜਿਹੜੇ ਪੱਤ ਬਚਾਉਂਦੇ ਆ।
ਹਾਂਜੀ।
ਧੰਨਵਾਦ ਹੈ ਤੁਹਾਡੇ ਲਈ, ਸ਼ਬਦ ਨਹੀਂ। ਅਕਸਰ ਗੱਡੀ ਨੂੰ ਡਾਇਗਨੋਸ ਪ੍ਰੋਪਰ ਕੀਤਾ ਜਾਂਦਾ। ਕਾਫੀ ਸਾਰੇ ਇਸ਼ੂ ਹੈ, ਕਲੱਚ ਪਲੇਟ, ਗੱਡੀ ਥੱਕੀ ਥੱਕੀ,
ਹਾਂਜੀ ਸਰ। ਹਾਂਜੀ, ਬਿਲਕੁਲ ਜੀ।
ਕੰਮ ਸਸਪੈਂਸ਼ਨ ਦਾ ਹੋਇਆ, ਕਿਸੇ ਤੋਂ ਵੀ ਹੋ ਸਕਦਾ ਹੈ।
ਹਾਂਜੀ ਹਾਂਜੀ।
ਕਈ ਵਾਰ ਅਸੀਂ ਸ਼ੌਕਰ ਪਾਉਣੇ ਆ, ਬਾਕੀ ਚੀਜ਼ਾਂ ਚੱਲਣ ਯੋਗ ਹੁੰਦੀਆਂ, ਜਾਂ ਜਦੋਂ ਦੁਬਾਰਾ ਅਸੀਂ ਉਹਨੂੰ ਫਿੱਟ ਕਰ ਦਿੰਦੇ ਆ ਟਾਈਮ ਪਾ ਕੇ, ਕਿਸੇ ਵੀ ਮਕੈਨਿਕ ਕੋਲੋਂ ਇਹ ਪ੍ਰੋਬਲਮ ਆ ਸਕਦੀ ਹੈ।
ਹਾਂਜੀ ਸਰ।
ਪਰ ਜੇ ਅਸੀਂ ਇਹ ਸੋਚੀਏ ਵੀ ਸ਼ੌਕਰ ਦੇ ਨਾਲ ਕੰਪਲੀਟ ਸਮਾਨ ਸਾਰਾ ਪਾ ਦਈਏ ਤੇ ਕਸਟਮਰ ਕਹਿੰਦਾ ਭਾਜੀ ਇਹ ਤਾਂ ਚੱਲ ਰਿਹਾ, ਕਿਉਂ ਪਾ ਰਹੇ ਹੋ, ਫਿਰ ਉਹਦੀ ਨਿੱਕੀ ਨਿੱਕੀ ਚੀਜ਼ ਦੀ ਇੱਕ ਕੋਸਟਿੰਗ ਵੱਧ ਜਾਂਦੀ ਹੈ। ਰਾਈਟ ਕਿ ਰੋਂਗ?
ਰਾਈਟ ਹੈ, ਰਾਈਟ ਹੈ, ਬਿਲਕੁਲ। ਬਿਲਕੁਲ ਰਾਈਟ ਹੈ ਸਰ।
ਠੀਕ ਹੈ ਜੀ, ਤੁਹਾਡੀ ਇਜਾਜ਼ਤ ਹੈ ਵੀ ਡਾਇਗਨੋਸ ਕਰਕੇ ਕੰਮ ਨੂੰ ਸਟਾਰਟ ਕਰੀਏ।
ਹਾਂਜੀ sir.
Clutch plate, timing chain ਜਿਹੜੀ ਜਿਹੜੀ ਪਊਗੀ ਉਹਦਾ ਐਸਟੀਮੇਟ ਦੱਸਿਆ ਜਾਊ। ਗੱਡੀ ਅੱਜ ਨਹੀਂ ਮਿਲੂਗੀ।
ਕੋਈ ਗੱਲ ਨਹੀਂ ਸਰ, ਆਪਾਂ।
ਅਕਸਰ ਲੋਕਾਂ ਨੂੰ ਹੱਥ ਜੋੜ ਕੇ ਬੇਨਤੀ ਹੈ, ਤੁਹਾਡੇ ਲਈ ਨਹੀਂ, ਤੁਹਾਨੂੰ ਪਹਿਲਾਂ ਕਿਹਾ ਵੀ ਕੱਪੜੇ ਪਾ ਕੇ ਆਇਓ।
ਹਾਂਜੀ ਸਰ। ਹਾਂਜੀ ਹਾਂਜੀ ਹਾਂਜੀ।
ਅਕਸਰ ਹੀ ਅਸੀਂ ਹਰੇਕ ਨੂੰ ਕਹਿੰਦੇ ਆ, ਜੇ ਕਿਸੇ ਨੂੰ ਨਹੀਂ ਵੀ ਗਿਆ ਤੇ ਉਹ ਇਸ ਚੀਜ਼ ਨੂੰ ਮੰਨ ਲੈਣ, ਤੁਹਾਡੀ ਗੱਡੀ ਦੇ ਵਿੱਚ ਕੋਈ ਇਸ਼ੂ ਹੈ ਤੇ ਬਾਈ ਜੀ ਸ਼ਾਮ ਨੂੰ ਤੁਸੀਂ ਜਿੱਦ ਨਾ ਕਰਿਓ।
ਇਹ ਕੋਈ ਗੱਲਾਂ ਦਾ ਕੜਾਹ ਨਹੀਂ ਜੀ, ਇਹ ਕਸਟਮਰ ਨੂੰ ਨੌਲੇਜ ਦਿੰਦੇ ਆ ਵੀ ਕਦੋਂ ਆਦਮੀ ਕੰਮ ਕਰਾਉਣ ਜਾਂਦਾ ਹੈ ਤੇ ਗਲੋ ਪਲੱਗ ਦੀ ਲਾਈਟ ਜਗਦੀ ਹੁੰਦੀ ਹੈ ਤੇ ਇਗਨੋਰ ਕਰਦਾ ਜਾਂਦਾ। ਜਿਵੇਂ ਜਿਵੇਂ ਗੱਡੀ ਗਰਮ ਠੰਡੀ ਗਰਮ ਠੰਡੀ ਹੁੰਦੀ ਜਾਂਦੀ ਹੈ, ਇਹ ਸੀਜ਼ ਮਾਰ ਜਾਂਦੇ ਗਲੋ ਪਲੱਗ। ਇਸ ਗੱਡੀ ਦੇ ਵਿੱਚ ਵੀ ਸੀਜ਼ ਮਾਰਿਆ 4 ਨੰਬਰ ਦਾ, ਟੁੱਟ ਚੁੱਕਾ ਅੰਦਰ। ਜੇ ਟੁੱਟ ਜਾਵੇ ਤੇ ਘਬਰਾਉਣ ਵਾਲੀ ਕੋਈ ਗੱਲ ਨਹੀਂ, ਨਹੀਂ ਨਿਕਲਦਾ ਤੇ ਇੱਕ ਅੱਧਾ ਪਲੱਗ ਨਾ ਵੀ ਨਿਕਲੇ ਤੇ ਕੋਈ ਖਤਰੇ ਵਾਲੀ ਗੱਲ ਕੋਈ ਨਹੀਂ ਹੁੰਦੀ। ਲਾਈਟ ਆਉਣੋਂ ਅਸੀਂ ਬੰਦ ਕਰ ਦਿੰਦੇ ਹੁੰਦੇ ਆ। ਇਸ ਦਾ ਵੀ ਇੱਕ 4 ਨੰਬਰ ਦਾ ਜਿਹੜਾ ਪਲੱਗ ਹੈ ਉਹ ਟੁੱਟ ਜਾਂਦਾ ਹੈ। ਦੋ ਕਾਰਨਾਂ ਕਰਕੇ ਟੁੱਟਦਾ ਜੀ। ਇੱਕ ਤਾਂ ਗੱਡੀ ਪੁਰਾਣੀ ਹੋ ਜੇ ਉਦੋਂ ਟੁੱਟਦਾ ਜੀ, ਇੱਕ ਜਦੋਂ ਗਲੋ ਪਲੱਗ ਦੇਸੀ ਪੈ ਜਾਣ ਤਾਂ ਉਹ ਫੁੱਲ ਜਾਂਦੇ, ਉਦੋਂ ਟੁੱਟ ਜਾਂਦਾ ਜੀ। ਸਾਡੇ ਵੱਲੋਂ ਕੋਸ਼ਿਸ਼ ਕੀਤੀ ਜਾਂਦੀ ਹੈ 40W ਮਾਰ ਕੇ ਅੰਦਰ ਜੇ ਰਸਟ ਪਈ ਹੈ ਜਾਂ ਸੀਜ਼ ਮਾਰਿਆ ਹੋਇਆ ਜਾਂ ਏਅਰ ਦਾ ਮਗਰੋਂ ਪ੍ਰੈਸ਼ਰ ਦੇਈਦਾ। ਜਦੋਂ ਪ੍ਰੈਸ਼ਰ ਏਅਰ ਦਾ ਮਤਲਬ ਵੀ ਕੰਪਰੈਸਰ ਜਦੋਂ ਗੱਡੀ ਸਟਾਰਟ ਹੁੰਦਾ ਉਹ ਆਪਣਾ ਜ਼ੋਰ ਪੂਰਾ ਮਾਰਦਾ, ਇੰਨਾ ਕੁ ਜ਼ਿਆਦਾ ਫਸਿਆ ਹੁੰਦਾ ਵੀ ਇਹ ਬਾਹਰ ਨਹੀਂ ਨਿਕਲਦਾ। ਤੇ ਘਬਰਾਉਣ ਵਾਲੀ ਕੋਈ ਗੱਲ ਨਹੀਂ, ਇਹ ਜਦੋਂ ਹੈੱਡ ਪੱਟਿਆ ਜਾਊ ਉਦੋਂ ਹੀ ਨਿਕਲੂ। ਇਹਦੇ 'ਚ ਮੋਬਿਲ ਵੀ ਪਾਇਆ, ਫਿਰ ਇਹਦੀ ਗੱਡੀ ਨੂੰ ਸਟਾਰਟ ਵੀ ਕਰਾਂਗੇ, ਰੇਸਾਂ ਵੀ ਰੱਖਾਂਗੇ। ਹਰ ਕਸਟਮਰ ਨੂੰ ਇਸ ਗੱਲ ਦਾ ਅਸੀਂ ਗਿਆਨ ਵੀਡੀਓ ਵਿੱਚ ਦੇ ਦਿੱਤਾ ਜਿਹੜਾ ਵਿਅਕਤੀ ਸਾਡੇ ਕੋਲ ਆ ਰਿਹਾ। ਹੁਣ ਇਹਦੇ 'ਚ ਪਾਣੀ ਪਾਵਾਂਗੇ ਤੇ ਗੱਡੀ ਕਰਾਂਗੇ ਸਟਾਰਟ। ਤਿੰਨ ਗਲੋ ਪਲੱਗ ਆਪਾਂ ਪਾ ਲਏ।
ਹਾਂਜੀ ਸਰ।
ਇੱਕ ਗਲੋ ਪਲੱਗ ਤੁਹਾਨੂੰ ਪਹਿਲਾਂ ਵੀ ਕਹਿਤਾ ਸੀ ਵੀ ਬਾਈ ਜੀ ਜੇ ਫਸ ਜਾਵੇ ਤਾਂ ਬਾਈਪਾਸ ਕੀਤਾ ਜਾਊਗਾ, ਪਰ ਉਹ ਵਿੱਚ ਟੁੱਟ ਗਿਆ, ਰਾਈਟ।
ਹਾਂਜੀ। ਹਾਂਜੀ ਸਰ। ਹਾਂਜੀ ਸਰ।
ਉਹਨੂੰ ਅਸੀਂ ਕੱਢਣ ਦੀ ਕੋਸ਼ਿਸ਼ ਕਰਦੇ ਹਾਂ। ਅੰਦਰਲਾ ਜਿਹੜਾ ਟੁੱਟਿਆ ਹੋਇਆ ਗਲੋ ਪਲੱਗ, ਇਹ ਮੂਹਰੇ ਟਾਪਾ ਰੱਖ ਲਿਆ, ਗੱਡੀ ਨੂੰ ਸਟਾਰਟ ਕਰਨ ਲੱਗੇ ਆ। ਤੁਸੀਂ ਵੀ ਸਾਈਡ ਤੇ ਹੋ ਜਾਓ। ਇਹ ਅਕਸਰ ਹੀ, ਆਜੋ ਬਾਜੀ ਉਰੇ ਆਜੋ, ਕਰਨ ਲੱਗੇ ਆ।
ਹਾਂਜੀ ਹਾਂਜੀ।
ਇੱਕ thank you ਤੁਹਾਡਾ, ਤੁਸੀਂ ਜਿਹੜਾ ਐਸਟੀਮੇਟ ਲਿਆ ਸੀ ਉਹ ਕੈਂਸਲ ਕਰਵਾਇਆ, ਰੋਂਗ ਕਿ ਰਾਈਟ?
ਹਾਂਜੀ ਸਰ। ਸਹੀ ਹੈ ਸਰ, ਰਾਈਟ।
ਠੀਕ ਹੈ, ਸਾਨੂੰ ਖੁਸ਼ੀ ਹੈ ਜੋ ਤੁਸੀਂ ਜੋ ਐਸਟੀਮੇਟ ਕਿਹਾ ਅਸੀਂ ਕਰਨ ਲੱਗੇ ਹਾਂ।
ਹਾਂਜੀ ਹਾਂਜੀ।
ਕਲੱਚ ਪਲੇਟਾਂ ਤੁਹਾਡੀਆਂ ਸਲਿੱਪ ਮਾਰਦੀਆਂ, ਕੋਡ ਤੁਹਾਡੇ ਜਿਹੜੇ ਆ ਰਹੇ ਆ ਉਹ ਕਲੀਅਰ ਕਰਤੇ, ਜਿੰਨੇ ਹੋਣਗੇ ਕਰਾਂਗੇ।
ਹਾਂਜੀ ਸਰ। ਹਾਂਜੀ ਸਰ।
ਸਾਡਾ ਇਕੱਲੀ ਜੌਬ EGR ਵਾਲ ਤੇ ਗਲੋ ਪਲੱਗ ਫਿੱਟ ਕਰਨ ਦੀ ਹੈ, ਦੂਜਾ ਆ ਨਿਕਲਿਆ ਤੇ ਕੱਢਾਂਗੇ।
ਹਾਂਜੀ ਸਰ।
ਠੀਕ ਹੈ ਜੀ, ਗੱਡੀ ਸਲਿੱਪ ਵੱਧ ਮਾਰੂਗੀ ਪਰ ਸਾਨੂੰ ਬਲੇਮ ਨਹੀਂ ਕਰਨਾ।
ਨਹੀਂ ਸਰ, ਮੈਂ ਤੁਹਾਡੀ ਗੱਲ ਨਾਲ ਪੂਰਾ ਐਗਰੀ ਹਾਂ।
ਓਕੇ ਬੇਟਾ, ਕੁਛ ਨਹੀਂ ਹੁੰਦਾ ਬੇਟਾ, ਗੱਡੀ ਸਟਾਰਟ ਕਰਿਓ, ਕਿਉਂਕਿ ਆਵਾਜ਼ਾਂ ਇਹ ਵੱਖਰੀਆਂ ਜਿਹਾ ਕੱਢਦੀ ਹੈ ਭਾਜੀ। ਸਟਾਰਟ ਰੱਖੋ ਬੇਟਾ। ਅਮਨ ਭਾਜੀ ਉਰੇ ਆਇਓ। ਇੱਕ ਜਦੋਂ ਗੱਡੀ ਸਵੇਰ ਦੇ ਟਾਈਮ ਤੇ ਸਟਾਰਟ ਕਰਦੇ ਆ, ਇਦਾਂ ਹੀ ਆਵਾਜ਼ ਕਰਦੀ ਹੁੰਦੀ ਹੈ।
ਹਾਂਜੀ।
ਕਰਿਓ ਗੱਡੀ ਸਟਾਰਟ ਬੇਟਾ, ਗੱਡੀ ਸਟਾਰਟ ਕਰੋ।
ਹਾਂਜੀ ਸਰ।
ਇਦਾਂ ਹੀ ਆਵਾਜ਼ ਕਰਦੀ ਹੈ ਜੀ, ਕਿਉਂਕਿ ਕੱਲ੍ਹ ਨੂੰ ਬਲੇਮ ਨਾ ਨਾ ਕਰਿਓ।
ਹਾਂਜੀ ਸਰ। ਹਾਂਜੀ ਸਰ, ਆਂਦੀ ਆਂਦੀ।
ਬੇਟਾ ਰੇਸਾਂ ਦਿਓ, 1500 2000 RPM ਦਿਓ ਰੇਸਾਂ।
ਜੋ ਰੇਸਾਂ, ਇਹ ਗਲੋ ਪਲੱਗ ਕੱਢਣ ਦੀ ਕੋਸ਼ਿਸ਼ ਕਰ ਰਹੇ ਆ ਜੀ, ਨਹੀਂ ਨਿਕਲ ਰਿਹਾ। ਅਮਨ ਭਾਜੀ, ਇਹਨੂੰ ਆਈਂ ਬੰਦ ਕਰਾਂਗੇ।
Okay sir.
ਠੀਕ ਹੈ ਭਾਜੀ, ਇਜਾਜ਼ਤ ਹੈ?
ਓਕੇ ਜੀ, ਹਾਂਜੀ ਸਰ।
ਬੇਟਾ, ਗੱਡੀ ਬੰਦ ਕਰ ਦਿਓ। ਤੁਹਾਨੂੰ ਉਮੀਦ ਸੀਗੀ ਵੀ ਪਾਈਪਾਂ ਖਰਾਬ ਹੋਣਗੀਆਂ?
ਨਹੀਂ, ਮੈਨੂੰ ਪਹਿਲਾਂ ਉਮੀਦ ਨਹੀਂ ਸੀ।
ਉੱਚੀ ਬੋਲਿਓ। ਤੁਹਾਨੂੰ ਐਂ ਲੱਗਦਾ ਵੀ ਇਹ ਸਾਫ਼ ਕਰ ਦੇਣਗੇ?
ਨਹੀਂ, ਉਮੀਦ ਨਹੀਂ। ਹਾਂਜੀ ਹਾਂਜੀ।
ਮੈਨੀਫੋਲਡ ਖੋਲਿਆ?
ਹਾਂਜੀ ਸਰ।
ਕਾਕਾ, ਸਾਈਡ ਸਾਈਡ ਤੇ ਕਰ ਲਾ, ਇਧਰ ਦੀ ਆ ਕੇ। ਪਾਈਪਾਂ ਖਰਾਬ ਸੀ ਭਾਜੀ। ਸੌਫਟ ਹੈ ਕਿ ਹਾਰਡ ਹੈ?
ਹਾਂਜੀ ਸਰ, ਸੌਫਟ ਹੈ ਇਹ।
ਅੱਛਾ, ਨੇੜੇ ਆ ਜਾਓ, ਇਹਨਾਂ ਦਾ ਹੱਥ ਹੀ ਕਵਰ ਕਰ ਲਾ। ਆ ਨੱਪਿਓ ਜੀ, ਆਹ ਪਾਈਪ ਇੱਥੋਂ ਨੱਪਿਓ।
ਹਾਂਜੀ ਹਾਂਜੀ।
ਸੌਫਟ ਹੈ?
ਸੌਫਟ ਹੈ ਪੂਰੀ।
ਆਹ ਵਾਲੀ ਜੀ?
ਇਹ ਪੂਰੀ ਹਾਰਡ ਹੈ।
ਫਿਰ ਤੁਸੀਂ ਕਿਵੇਂ ਕਹਤਾ? ਆ ਲਓ ਜੀ, ਸਾਂਭ ਲਓ ਜੀ, ਕਿਉਂਕਿ ਹਰ ਵੇਰੀ ਬਾਈ ਜੀ ਹਰੇਕ ਵੀਡੀਓ ਦੇ ਵਿੱਚ ਲੋਕਾਂ ਨੂੰ ਹਰ ਰੋਜ਼ ਅਵੇਅਰ ਕਰਦੇ ਆ। ਆ ਪਾਈਪਾਂ ਖਰਾਬ ਆ ਜੀ, ਇਹ ਪਾਉਣ ਪਾਉਣ ਯੋਗ ਹੈਗੀਆਂ?
ਹਾਂਜੀ। ਨਹੀਂ ਨਹੀਂ, ਬਿਲਕੁਲ ਵੀ ਨਹੀਂ।
ਠੀਕ ਹੈ। ਆ ਪਾਈਪਾਂ ਟੁੱਟੀਆਂ ਪਈਆਂ, ਫਿੱਟ ਹੋ ਗਈਆਂ। EGR ਵਾਲ ਸਰਵਿਸ ਹੋ ਰਿਹਾ। ਤੁਹਾਡਾ ਧੰਨਵਾਦ ਹੈ ਜੀ। ਇਹੀ ਕੰਮ ਤੁਸੀਂ ਸਾਨੂੰ ਬਾਅਦ ਚ ਕਹਿੰਦੇ, ਫਿਰ ਅਸੀਂ ਨਹੀਂ ਮੰਨਣਾ ਸੀ, ਕਿਉਂਕਿ ਅਸੀਂ ਗੱਡੀਆਂ ਹੋਰ ਬਰੋਬਰ ਫੜ ਲਈਆਂ।
ਹਾਂਜੀ ਹਾਂਜੀ
ਏਅਰ ਫਿਲਟਰ ਦਿਓ ਬੇਟਾ। ਤੁਸੀਂ ਸਰਵਿਸ ਨੂੰ ਮਨਾ ਕੀਤਾ, ਸਾਨੂੰ ਕੋਈ ਇਤਰਾਜ਼ ਨਹੀਂ।
ਹਾਂਜੀ ਹਾਂਜੀ।
ਆ ਫਿਲਟਰ ਦੀ ਹਾਲਤ ਕੀ ਹੈ ਜੀ?
ਬਿਲਕੁਲ।
ਹਾਂਜੀ,
ਅੱਧੀ ਲਾਈਟ ਆ ਰਹੀ, ਅੱਧੀ ਨਹੀਂ ਆ ਰਹੀ ਬਿਲਕੁਲ ਵੀ। ਹੋਰ।
ਮੈਂ ਕੀ ਸਮਝਾ ਰਿਹਾ ਜੀ ਲੋਕਾਂ ਨੂੰ ਵੀਰ ਜੀ? ਮੈਂ ਗੁਨਾਹਗਾਰ ਹਾਂ ਇਸ ਟਾਈਮ ਸਮਾਜ ਦਾ ਵੀ ਤੇ ਉਹਨਾਂ ਲੋਕਾਂ ਦਾ ਜਿਹੜੇ ਲੋਕ ਮੇਰੀ ਵੀਡੀਓ ਵੇਖ ਕੇ ਗਲਤ ਕਮੈਂਟ ਪਾਉਂਦੇ ਆ।
ਨਹੀਂ ਨਹੀਂ, ਬਿਲਕੁਲ ਨਹੀਂ।
ਹੁਣ ਤੁਸੀਂ ਆ ਇੱਥੇ ਮੈਂ ਹੱਥ ਰੱਖ ਰਿਹਾ, ਓਏ ਹੋਏ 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 ਹੋਏ, ਆ ਕੀ ਹੈ ਵੀਰ ਜੀ?
ਪੂਰਾ ਖਰਾਬ ਹੋ ਰੱਖਿਆ ਤਾਂ ਏਅਰ ਫਿਲਟਰ।
ਇਹ ਅਸੀਂ ਧੱਕੇ ਨਾਲ ਫਿਲਟਰ ਪਾ ਰਹੇ ਹਾਂ, ਤੁਸੀਂ ਸਰਵਿਸ ਨਹੀਂ ਕਰਾ ਰਹੇ।
ਹਾਂਜੀ ਹਾਂਜੀ ਹਾਂਜੀ।
ਜੇ ਇਸ ਫਿਲਟਰ ਦੀ ਆਹ ਹਾਲਤ ਹੈ, ਇਹਨੂੰ ਮੈਂ ਸਾਈਡ ਤੇ ਕਰਤਾ। ਆਹ ਕੀ ਹੈ ਜੀ?
ਪੂਰਾ ਖਰਾਬ ਹੋ ਰੱਖਾ ਹੈ।
ਪਬਲਿਕ ਨੂੰ ਅਸੀਂ ਕਰ ਰਹੇ ਹਾਂ ਐਜੂਕੇਟ, ਪਰ ਇਸ ਟਾਈਮ ਅਸੀਂ ਸਮਾਜ ਦਾ ਭਲਾ ਨਹੀਂ ਕਰ ਰਹੇ।
ਹਾਂਜੀ
ਅਸੀਂ ਆਪਣਾ, ਆਪਣੀ ਸਿਹਤ ਦਾ, ਅਸੀਂ ਆਪਣੇ ਪ੍ਰਤੀ ਲੋਕਾਂ ਦੇ ਗਲਤ ਸ਼ਤਾਬਦੀ ਦਾ ਅਸੀਂ ਘਿਰਣਾ ਦੇ ਪਾਤਰ ਬਣ ਰਹੇ ਹਾਂ।
ਹਾਂਜੀ
ਭਗਤ ਸਿੰਘ ਨੇ ਕੁਰਬਾਨੀ ਦੇਤੀ, ਫਾਂਸੀ ਚੜ੍ਹ ਗਿਆ। ਬੋਲ ਕੇ ਦੱਸਿਓ, ਉਹਨੇ ਰਾਜ ਭਾਗ ਲੈ ਸਕਦਾ ਸੀ ਨਾ?
ਹਾਂਜੀ
ਨਹੀਂ ਲਿਆ ਨਾ? ਉਹ ਕੀ ਹੋਇਆ? ਅਮਰ ਹੋ ਗਿਆ। ਅੱਜ ਉਹਦੇ ਨਾਂ ਦੇ ਉੱਤੇ MLA ਬਣ ਕੇ ਤੇ ਸਰਕਾਰਾਂ ਬਣਦੀਆਂ।
ਹਾਂਜੀ। ਉਹ ਤਾਂ
ਚੰਗਾ ਹੋਇਆ ਭਗਤ ਸਿੰਘ ਤੇਰੀ ਨਹੀਂ ਲੱਗੀ ਵੋਟ ਫੋਟੋ ਨੋਟਾਂ ਤੇ। ਇਹਨਾਂ ਨੋਟਾਂ ਨਾਲ ਜ਼ਮੀਰਾਂ ਖਰੀਦੀਆਂ ਤੇ ਵੇਚੀਆਂ, ਬੋਲ ਕੇ ਦੱਸਿਓ, ਜਾਂਦੀਆਂ।
ਵਧੀਆ।
ਹਾਂਜੀ, ਤਾਂ ਕਹਿੰਦੀ ਮਾਂ, ਕਹਿੰਦੀ ਭਗਤ ਸਿੰਘ ਜੰਮੇ ਗੁਆਂਢੀਆਂ ਦੇ, ਮੇਰੇ ਘਰੇ ਨਾ ਜੰਮੇ, ਮੈਂ ਕਾਹਨੂੰ ਮਰਾਉਣਾ। ਮੇਰੇ ਘਰੇ ਤਾਂ ਭਗਤ ਸਿੰਘ ਦੀ ਪੱਗ ਬੰਨ੍ਹਣ ਵਾਲਾ ਜੰਮੇ, ਰੰਗ ਦੇ ਬਸੰਤੀ ਚੋਲਾ, ਫਿਰ ਚੱਲ ਮੇਰੇ ਕੋਲ ਖੜਖੜ ਕਲਾਂ ਜਾ ਕੇ ਸਹੁੰ ਚੱਕ ਲਓ, ਹਨਾ? ਆਹ ਪੋਜੀਸ਼ਨ ਹੈ ਭਰਾ ਜੀ।
ਹਾਂਜੀ ਹਾਂਜੀ, ਉਹ ਤਾਂ ਦੇਖ ਹੀ ਰਹੀ ਹੈ।
ਹਾਂਜੀ, ਦੇਖੋ, ਤੁਸੀਂ ਮੇਰੇ ਕੋਲੇ ਬਿਨਾਂ ਗੱਡੀ ਦਿਖਾਇਆ ਐਸਟੀਮੇਟ ਮੰਗਦੇ ਸੀ, ਮੈਂ ਦਿੱਤੇ।
ਦੇਖ ਹੀ ਰਹੀ ਉਹ ਤਾਂ। ਹਾਂਜੀ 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 ਹਾਂਜੀ।
ਇੱਥੇ ਆ ਕੇ ਹਾਲਤ ਹੋਰ ਨਿਕਲੀ। ਜੇ ਐਫਰਟਸ ਵਧਣਗੇ ਤੇ ਫਿਰ ਲੇਬਰ ਲੈਣ ਦਾ ਵੀ ਹੱਕ ਬਣਦਾ।
ਉਹ ਤਾਂ।
ਹੁਣ ਕਲੱਚ ਪਲੇਟ ਨਹੀਂ ਪਾ ਰਹੇ, ਟਾਈਮਿੰਗ ਚੇਨ ਨਹੀਂ ਪਾ ਰਹੇ। ਜਿਹੜੇ ਤੁਹਾਡੇ ਇਸ਼ੂ ਹੈ, ਮੈਂ ਸਿਰਫ ਪਿਕਅਪ ਦਾ ਇਸ਼ੂ ਦੂਰ ਕਰਨ ਲੱਗਿਆ ਤੇ ਧੱਕੇ ਨਾਲ ਏਅਰ ਫਿਲਟਰ ਪਾ ਰਿਹਾ। ਮੈਂ ਤਾਂ ਪਾ ਰਿਹਾ ਭਾਈ, ਇਹਨੇ ਟਰਬੋ ਉਡਾ ਦੇਣਾ, ਇਹਨੇ ਇੰਜਨ ਉਡਾ ਦੇਣਾ।
ਹਾਂਜੀ ਹਾਂਜੀ।
ਨਵਾਂ ਫਿਲਟਰ ਦਿਖਾਓ ਬੇਟਾ। ਭਾਈ ਸਾਹਿਬ, ਉੱਚੀ ਬੋਲ ਕੇ ਦੱਸਣਾ, ਇਹਦੇ ਵਿੱਚ ਦੀ ਲਾਈਟ ਨਜ਼ਰ ਆ ਰਹੀ ਹੈ?
ਨਹੀਂ ਆ ਰਹੀ, ਨਹੀਂ ਆ ਰਹੀ।
ਇਹ ਆ ਲਓ, ਹੁਣ ਲਾਈਟ ਨਜ਼ਰ ਆ ਰਹੀ ਹੈ? ਸਾਈਡ ਤੋਂ ਆ ਰਹੀ ਹੈ, ਇਹਦੇ ਵਿੱਚ ਦੀ ਨਾ ਆ ਰਹੀ?
ਵਿੱਚ ਦੀ ਨਹੀਂ ਆ ਰਹੀ।
ਇਹ ਹੁਣ ਦੱਸੋ, ਲਾਈਟ ਨਜ਼ਰ ਆ ਰਹੀ ਹੈ?
ਹਾਂ, ਪੂਰੀ ਦਿਖ ਰਹੀ ਹੈ ਹੁਣ।
ਇਹ ਹੁਣ ਦੇਖੋ ਕੀ ਫਰਕ ਮਹਿਸੂਸ ਹੋਇਆ।
ਅੱਧੀ ਆ ਰਹੀ, ਅੱਧੀ ਨਹੀਂ ਆ ਰਹੀ।
ਆਪਾਂ ਇਹਦੇ ਵਿੱਚ ਲੋਕਾਂ ਨੂੰ ਐਜੂਕੇਟ ਕਰਕੇ ਕੋਈ ਗਲਤੀ ਕਰ ਲਈ ਜਾਂ ਕੋਈ ਫਾਇਦਾ ਕਰਤਾ?
ਫਾਇਦਾ ਹੀ ਹੈ ਇਸ 'ਚ ਤਾਂ।
ਹਾਂਜੀ?
ਫਾਇਦਾ ਹੀ ਹੈ ਇਸ 'ਚ ਤਾਂ, ਆਪਣਾ ਹੀ ਨੁਕਸਾਨ ਹੈ ਕੋਈ ਗਲਤੀ ਕਰ ਲਈ ਤੂੰ।
ਮੈਂ ਗਾਹਕ ਨੂੰ ਖੁਸ਼ ਕਰਨਾ, ਹਵਾ ਮਾਰ ਕੇ ਇਹ ਰੋਸ਼ਨਦਾਨ ਬਣਾ ਦੇਵਾਂ।
ਨਹੀਂ ਨਹੀਂ ਨਹੀਂ, ਆਪਣਾ ਹੀ ਨੁਕਸਾਨ।
ਚਾਹ ਪੋਣੀ ਫਟੀ ਹੋਵੇ ਤੇ ਚਾਹ ਦੀਆਂ ਪੱਤੀਆਂ ਵਿੱਚ ਚਲੀਆਂ ਜਾਣ ਤੇ ਅਗਲੇ ਸੰਘ 'ਚ ਫਸਣ, ਉਹ ਚੰਗੀ ਗੱਲ ਹੈ ਕਿ ਮਾੜੀ ਗੱਲ ਹੈ?
ਮਾੜੀ ਗੱਲ।
ਹਾਂਜੀ?
ਮਾੜੀ ਗੱਲ।
ਭਰਾ ਜੀ, ਮੈਂ ਕੀ ਸਮਾਜ ਲਈ ਕਰ ਰਿਹਾ। ਅੱਜ ਵੀ ਇੱਕ ਨੇ ਕਮੈਂਟ ਪਾਇਆ, ਠੱਗ। ਧੰਨਵਾਦ ਭਾਈ ਤੇਰਾ, ਸ਼ੁਕਰੀਆ, ਜਿਉਂਦਾ ਵਸਦਾ ਰਹਿ। ਬਾਬਾ ਜੀ ਤੁਹਾਨੂੰ ਇਦੂੰ ਵੀ ਸੁਮੱਤ ਵੱਡੀ ਬਖਸ਼ ਦੇਣ, ਤੁਸੀਂ ਇਦੂੰ ਵੱਡੇ ਸ਼ਤਾਬਦੀ ਵਰਤਣ ਦੇ ਕਾਬਲ ਹੋ ਜਾਓ। ਸੋ ਸੱਜਣੋ, ਇਹੀ ਗੱਲ ਅਸੀਂ ਸਮਝਾ ਰਹੇ ਹਾਂ। ਤੁਹਾਡੀ ਪਹਿਲੀ ਵੀਡੀਓ ਮੈਂ ਬਲਰ ਕਰੂੰਗਾ। ਆਏ ਕਿੱਥੋਂ ਆ?
ਅਬੋਹਰ ਤੋਂ।
ਕਿੰਨੇ ਵਜੇ ਤੁਰੇ?
5 ਵਜੇ।
ਤੇ ਭਾਜੀ ਇਹ ਆ ਕੇ ਸਾਡੇ ਕੋਲੇ ਉਹ ਜਿਹਾ ਕੁਝ ਕਰਾਉਣਾ ਤੇ ਮੈਨੂੰ ਦੱਸ ਦਿੰਦੇ, ਮੈਂ ਤਾਂ ਵੀਡੀਓ 'ਚ ਆਈ ਸਮਝਾਈ ਜਾਂਦਾ, ਉੱਥੋਂ ਕਰਾ ਲੈਂਦੇ ਨਹੀਂ, ਕਿਉਂ ਆਏ? ਬਜਟ ਹਿੱਲ ਗਿਆ।
ਇਹ ਤਾਂ ਹੈ ਫਿਰ ਥੋੜ੍ਹਾ ਬਹੁਤ।
ਹਾਂਜੀ?
ਇਹ ਤਾਂ ਹੈ, ਬਜਟ ਥੋੜ੍ਹਾ ਬਹੁਤ ਹੋ ਗਿਆ।
ਦੇਖੋ, ਹਰੇਕ ਚੀਜ਼ ਨੂੰ ਪਹਿਲਾਂ ਤੁਹਾਨੂੰ ਸਮਝਾਇਆ ਵੀ ਬਾਈ ਜੀ, ਉਹ ਬਾਈ ਨੂੰ ਵੀ ਸਮਝਾਇਆ ਵੀ ਬਾਈ ਜੀ ਤੁਹਾਡਾ ਇਹਦੇ ਨੇੜੇ ਆ ਜਾਓ, ਜੇ ਤੁਹਾਡਾ ਗਲੋ ਪਲੱਗ ਟੁੱਟ ਗਿਆ, ਤੁਹਾਨੂੰ ਦੱਸਿਆ ਸੀ ਨਾ ਹੀ ਰੱਖ ਲਓ ਭਾਜੀ, ਵੀ ਬਾਈ ਜੀ ਤੁਹਾਡਾ ਮੇਰਾ ਨਹੀਂ। ਰਾਈਟ ਹੈ ਸਰਦਾਰ ਸਾਹਿਬ? ਬਾਊ ਜੀ ਹੁਣ ਤੁਸੀਂ ਆਪਦੇ ਕੋਲੇ ਕਰ ਲਓ। ਸੱਚ ਕਿ ਝੂਠ ਸਮਝਾਇਆ ਸੀ ਕਿ ਨਹੀਂ ਸਮਝਾਇਆ ਸੀ?
ਹਾਂ, ਥੋੜ੍ਹਾ ਬਹੁਤ।
ਬੋਲ ਕੇ ਦੱਸੋ।
ਹਾਂਜੀ ਹਾਂਜੀ, ਦੱਸਿਆ ਸੀ, ਦੱਸਿਆ ਸੀ।
ਤੇ ਵੀਰ ਜੀ ਫਿਰ ਇਹਦੇ ਉੱਤੇ ਅਸੀਂ ਕੀ ਕਰ ਸਕੀਏ? ਅਸੀਂ ਉਹ ਖਿਡਾਰੀ ਹਾਂ ਜਿਹੜੇ ਹਾਰ ਚੁੱਕੇ ਹਾਂ, ਅਸੀਂ ਉਹ ਖਿਡਾਰੀ ਹਾਂ ਜਿਹੜਾ ਲੋਕਾਂ ਨੂੰ ਸਮਝਾ ਚੁੱਕੇ ਹਾਂ। ਦੁਨੀਆ ਕਹਿੰਦੀ ਸਮਝਾਈ ਚੱਲ ਮਿੱਤਰਾ, ਅਸੀਂ ਤਾਂ ਐਂ ਹੀ ਕਰਾਂਗੇ। ਸੋ ਧੰਨਵਾਦ ਹੈ ਜੀ, ਤੇ ਜਿੰਨਾ ਫਰਕ ਪਊਗਾ ਪਾ ਕੇ ਤੋਰਾਂਗੇ।
ਹਾਂਜੀ,
ਸ਼ੁਕਰੀਆ, ਤੁਸੀਂ ਪਹਿਲਾਂ ਇਹ ਗੱਲ ਦੱਸੀ, ਇਹ ਗੱਲ ਸ਼ਾਮ ਨੂੰ ਦੱਸਦੇ ਤੇ ਫਿਰ ਬੁਰਾ ਲੱਗਦਾ।
ਨਹੀਂ ਜੀ ਨਹੀਂ।
ਦੋਸਤੋ, ਅਸੀਂ ਇਸ ਗੱਡੀ ਦਾ ਜਿੰਨਾ ਕੁ ਵੀਰ ਜੀ ਉਹਨਾਂ ਨੇ ਕੰਮ ਕਿਹਾ ਕੀਤਾ, ਅਧੂਰਾ ਜਿਹਾ ਕੰਮ ਕਰਵਾਇਆ ਤੇ ਅਧੂਰਾ ਜਿਹਾ ਹੀ ਕੀਤਾ। ਟਾਈਮਿੰਗ ਚੇਨ ਦੀ ਸਮੱਸਿਆ ਤੇ ਹੋਰ ਇੰਜਨ ਦੀ ਸਾਊਂਡ ਦੀ ਸਮੱਸਿਆ। ਵੀਰ ਉਹਨਾਂ ਨੇ ਦੱਸਤਾ ਵੀ ਤੁਸੀਂ ਭਜਾਉਣਾ ਨਹੀਂ। ਵੀਰ ਜੀ ਮਾੜੀ ਜਿਹੀ ਗੱਡੀ ਸਟਾਰਟ ਕਰਿਓ, ਕੁਛ ਡਿਫਰੈਂਟ ਜਿਹੀ ਆਵਾਜ਼ ਸੁਣਾਉਣੀ ਹੈ, ਕਿਉਂਕਿ ਇੰਜਨ ਦੀ ਪਿਕਅਪ ਵੱਧ ਗਈ। ਆਪਾਂ ਇਹ ਕਸਟਮਰ ਨੂੰ ਵੀ ਪੁੱਛਾਂਗੇ। ਟਾਈਮਿੰਗ ਚੇਨ ਦੀ ਆਵਾਜ਼ ਆ ਰਹੀ ਹੈ। ਬੇਟਾ ਬਾਈ ਜੀ ਵੱਲ ਹੱਥ ਨਹੀਂ ਜਾਣਾ ਚਾਹੀਦਾ, ਮੈਂ ਆਵਾਜ਼ ਹੀ ਜਾਣੀ ਹੈ। ਹਾਂਜੀ ਵੀਰ ਜੀ, ਕੀ ਹਾਲ ਹੈ? ਪਹਿਲਾਂ ਨਾਲੋਂ ਪਿਕਅਪ ਕਿੰਨੀ ਵਧੀ ਭਾਈ?
ਬਹੁਤ ਵੱਧ ਗਈ, ਅੱਗੇ ਨਾਲੋਂ ਕਾਫੀ ਫਰਕ ਪੈ ਗਿਆ।
ਪਰ ਧੱਕੇਸ਼ਾਹੀ ਨਹੀਂ ਕਰਨੀ, ਗੇਅਰ ਸ਼ਿਫਟਿੰਗ ਦੇ ਵਿੱਚ ਇਹਨੂੰ ਭਜਾਉਣਾ ਨਹੀਂ, ਕਿਉਂਕਿ ਟਾਈਮਿੰਗ ਚੇਨ ਦੀ ਆਵਾਜ਼ ਆ ਰਹੀ ਹੈ।
ਹਾਂਜੀ।
ਤੁਹਾਡੀ ਗੱਡੀ ਦੀ ਕਲੱਚ ਦੀ ਪ੍ਰੋਬਲਮ ਹੈ। ਜਿਹੜਾ ਕੁਝ ਤੁਸੀਂ ਕਿਹਾ ਹੋਇਆ, ਜਿੰਨਾ ਕੁ ਕਰਵਾਇਆ ਉਹ 'ਚ ਅੰਤਰ ਆਇਆ?
ਹਾਂ, ਬਹੁਤ ਫਰਕ ਪੈ ਗਿਆ, ਅੱਗੇ ਨਾਲੋਂ ਕਾਫੀ ਗੱਡੀ ਦਾ ਫਰਕ ਪੈ ਗਿਆ, ਆਵਾਜ਼ ਦਾ ਵੀ ਫਰਕ ਪੈ ਗਿਆ ਆਪਾਂ ਨੂੰ।
ਸ਼ੌਕਰ ਦੀ ਆਵਾਜ਼ ਉਦਾਂ ਹੀ ਹੈ।
ਜਿਹੜੀ ਗੱਡੀ ਸਲਿੱਪ ਕਰਦੀ ਸੀ?
ਉਹ ਵੀ ਘਟ ਗਈ। ਉਹ ਮਤਲਬ ਕਿ ਥੋੜੀ ਕਲੱਚ ਕਰਕੇ ਹੈ ਪ੍ਰੋਬਲਮ, ਬਾਕੀ ਤਾਂ ਸਹੀ ਹੋ ਗਿਆ ਥੋੜਾ।
ਪਿਕਅਪ ਵੱਧ ਗਈ ਤੇ ਸਲਿੱਪਿੰਗ ਹੈਗੀ ਹੈ, ਸ਼ੌਕਰ ਦਾ ਕੰਮ ਨਹੀਂ ਕੀਤਾ। ਸੋ ਹੁਣ ਤੁਸੀਂ ਧਿਆਨ ਨਾਲ ਵੀਰ ਜੀ ਚਲਾਇਓ। ਪਾਣੀ ਘੱਟੋ ਘੱਟ 5-4 ਦਿਨ ਇਹ ਰੂਟੀਨ ਬਣਾਉਣਾ ਆਪਣਾ। Thank you ਭਾਜੀ। ਕਿਹੜਾ ਸ਼ਹਿਰ ਸੀ ਜੀ?
ਅਬੋਹਰ ਤੋਂ ਆਇਆ ਸੀ।
ਬਾਕੀ ਕੰਮ ਚਾਹੇ ਉੱਥੇ ਜੋ ਤੁਸੀਂ ਸਿੱਖਿਆ ਉੱਥੋਂ ਕਰਵਾ ਸਕਦੇ ਹੋ। ਧੰਨਵਾਦ।